ਭਾਈ, ਕੀ ਨਾਮ ਹੈ ਤੇ ਕੀ ਗੱਲ ਹੋਈ ਹੈ ਸਾਰੀ?
ਸਰ, ਮੇਰਾ ਨਾਮ ਜਸਵੀਰ ਸਿੰਘ ਆ ਤੇ ਐਕਸੀਡੈਂਟ ਜਿਹੜਾ ਹੋਇਆ ਮੇਰੀ ਸਿਸਟਰ ਦਾ, ਮੇਰੇ ਚਾਚਾ ਜੀ ਦੀ ਕੁੜੀ ਆ, ਪਟਿਆਲੇ ਤੋਂ ਬੇਸਿਕਲੀ ਬਿਲੋਂਗ ਕਰਦੀ ਸੀ ਤੇ ਹੁਣ ਉਹਦਾ ਮੈਰਿਜ ਹੋਈ ਸੀ ਇੱਥੇ ਹਿਰਦਾਪੁਰ ਤੇ ਉਹ ਡਿਊਟੀ ਕਰਦੀ ਸੀ ਨਾਈਟ ਥਾਪਰ ਕਾਲਜ ਦੇ ਵਿੱਚ, ਵਾਰਡ ਅਟੈਂਡੈਂਟ ਸੀ ਲੇਡੀਜ਼ ਉਹਦੀ ਹੋਸਟਲ ਦੀ। ਆਪਣੀ ਡਿਊਟੀ ਤੇ ਆ ਰਹੀ ਸੀ ਤੇ ਇਹ ਥਾਰ ਵਾਲੀ ਗੱਡੀ ਆ ਜਿਹੜੀ ਆ, ਗੱਡੀ ਦੇ ਉੱਪਰ ਮਾਰੋ ਕੈਮਰਾ ਜਰਾ। ਇਹ ਆ ਥਾਰ ਗੱਡੀ ਆ, ਇਹਨਾਂ ਨੇ ਡਰਿੰਕ ਕੀਤੀ ਹੋਈ ਸੀ, ਦੋ ਬੰਦੇ ਸੀ ਇਹਦੇ ਵਿੱਚ ਤੇ ਇਹਨਾਂ ਨੇ ਪਹਿਲਾਂ ਤਾਂ ਦੋ ਬੰਦਿਆਂ ਨੂੰ ਹਿੱਟ ਕੀਤਾ, ਉਹਨਾਂ ਚੋਂ ਸ਼ਾਇਦ ਇੱਕ ਤਾਂ ਪੂਰੀ ਤਰ੍ਹਾਂ ਡੈੱਡ ਹੋ ਗਿਆ, ਇੱਕ ਸੀਰੀਅਸ ਹੈ। ਤੇ ਉਸ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਦੇ ਵਿੱਚ ਇਹਨਾਂ ਨੇ ਮੇਰੀ ਸਿਸਟਰ ਨੂੰ ਵੀ ਲਪੇਟ ਲਿਆ। ਉਹ ਸਿਸਟਰ ਦੀ ਇੰਨੀ ਬੁਰੀ ਤਰ੍ਹਾਂ ਹਾਲਤ ਹੋਈ ਹੈ ਵੀ ਕੁੜੀ ਦੇ ਪਿੰਡੇ ਤੇ ਕੋਈ ਕੱਪੜਾ ਨਹੀਂ ਛੱਡਿਆ, ਪੂਰੇ ਹੱਡ ਪੈਰ ਕੋਈ ਸਾਰੇ ਤੋੜਤੇ ਉਹਦੇ। ਤੇ ਉਹ ਗੱਡੀ ਜਿਹੜੀ ਆ ਉਹਦੀ ਸਕੂਟੀ ਦੇ ਉੱਪਰ ਚੜ੍ਹ ਗਈ, ਕੁੜੀ ਵੀ ਨੀਚੇ ਆ ਗਈ, ਜਿਸ ਕਰਕੇ ਗੱਡੀ ਰੁਕ ਗਈ, ਨਹੀਂ ਇਹ ਹੋਰ ਵੀ ਕਿਸੇ ਨੂੰ ਮਾਰਦੇ। ਹੁਣ ਗੱਲ ਇਹ ਆ ਰਹੀ ਹੈ ਵੀ ਬੰਦਾ ਜਦੋਂ ਫੜਿਆ ਔਨ ਸਪੌਟ 2 ਘੰਟੇ ਤੋਂ ਉੱਪਰ ਹੋ ਗਏ, ਔਨ the spot ਉਸ ਦਾ ਮੈਡੀਕਲ ਹੋਣਾ ਚਾਹੀਦਾ ਹੈ, ਜਿਹੜਾ ਪੁਲਿਸ ਨੇ ਹਾਲੇ ਤੱਕ ਕਰਾਇਆ ਨਹੀਂ। ਪਹਿਲਾਂ ਤਾਂ ਸਾਨੂੰ ਬੰਦਾ ਨਹੀਂ ਦਿਖਾਦੇ। ਹੁਣ ਦੇਖੋ ਤੁਸੀਂ, ਪੁਲਿਸ ਵਾਲਿਆਂ ਨੇ ਗੇਟ ਲਾਇਆ ਹੋਇਆ, ਸਾਨੂੰ ਬਾਹਰ ਖੜਾ ਰੱਖਿਆ ਸੀ, ਕੋਈ ਮੁਜਰਮ ਹੈ? ਸਾਨੂੰ ਬਾਹਰ ਖੜਾਉਣ ਦਾ ਕੀ ਮਤਲਬ ਹੈ? ਸਾਨੂੰ ਬਾਹਰ ਖੜਾਇਆ, ਪੁਲਿਸ ਵਾਲਿਆਂ ਨੇ ਗੇਟ ਲਾਇਆ ਹੋਇਆ ਥਾਣੇ ਵਾਲਿਆਂ ਨੇ। ਹੁਣ ਜਾਂ ਤਾਂ ਉਹਨਾਂ ਨੂੰ ਕੋਈ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਕੋਈ ਪੈਸੇ ਦਾ ਬਰਡਨ ਪਾਇਆ ਜਾਂ ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ, ਜਿਹੜਾ ਹਾਲੇ ਤੱਕ ਉਹਦਾ ਮੈਡੀਕਲ ਨਹੀਂ ਹੋਇਆ। ਅਸੀਂ ਬਸ ਇਹੀ ਇਨਸਾਫ ਚਾਹੁੰਦੇ ਹਾਂ ਵੀ ਬੰਦਾ ਉਹ ਹੈਗਾ NRI, ਕਿਤੇ ਰਾਤੋਂ ਰਾਤ ਨੂੰ ਭਜਾ ਨਾ ਦੇਣ। ਬਸ ਇਹੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਬੰਦੇ ਦਾ ਨਾਲ ਦੀ ਨਾਲ ਮੈਡੀਕਲ ਹੋਵੇ। ਪੁਲਿਸ ਮੈਡੀਕਲ ਨਹੀਂ ਕਰਾ ਰਹੀ, ਆਪਣੀ ਢਿੱਲ ਵਰਤ ਰਹੀ ਹੈ ਪੁਲਿਸ, ਜਦ ਕਿ ਕਾਨੂੰਨ ਆ ਵੀ ਨਾਲ ਦੀ ਨਾਲ ਮੈਡੀਕਲ ਹੋਣਾ ਚਾਹੀਦਾ ਜਦੋਂ ਬੰਦਾ ਕਸਟਡੀ 'ਚ ਲਿਆ।
ਸਰ, ਕੀ ਮਾਮਲਾ ਹੋਇਆ ਅੱਜ?
ਅੱਜ ਸ਼ਾਮੀ ਸਾਨੂੰ ਇੰਟੀਮੇਸ਼ਨ ਮਿਲੀ ਸੀ ਵੀ ਭਾਦਸੋਂ ਰੋਡ ਤੇ ਐਕਸੀਡੈਂਟ ਹੋਇਆ ਤੇ ਇਮੀਡੀਏਟ ਅਸੀਂ ਜਾ ਕੇ ਉੱਥੇ ਦੇ ਮੌਕੇ ਤੇ ਜਾ ਕੇ ਤੇ ਸਥਿਤੀ ਦੇਖੀ ਜੀ। ਉੱਥੇ ਇੱਕ ਲੇਡੀਜ਼ ਦੀ ਡੈਥ ਹੋ ਗਈ ਸੀ ਜੀ ਤੇ ਦੋ ਹੋਰ ਲੜਕੇ ਇੰਜਰਡ ਹੋਏ ਨੇ।
ਜੀ।
ਹਾਂਜੀ, ਹਾਂਜੀ, ਹਾਂਜੀ। ਉਹਨਾਂ ਨੂੰ ਅਸੀਂ ਫਿਲਹਾਲ ਮੌਕੇ ਤੇ ਹਸਪੀਟਲ 'ਚ ਅਸੀਂ ਪਹੁੰਚਾਤਾ ਸੀ ਤੇ ਜੋ ਵਾਰਸ ਆਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਸਰ, ਤਕਰੀਬਨ ਕਿੰਨੇ ਬੰਦੇ ਸੀ ਜਿਹੜੇ ਇਸ ਦੁਰਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਮੌਤ ਹੋਈ ਹੈ ਤੇ ਕਿੰਨੇ ਕਾਰ 'ਚ ਸਵਾਰ ਸੀ?
ਸਾਡੇ ਕੋਲ ਹੁਣ ਤੱਕ ਇੰਟੀਮੇਸ਼ਨ ਇਹ ਆਈ ਹੈ ਜੀ ਵੀ ਇੱਕ ਲੇਡੀ ਸੀ ਜਿਹਦੀ ਡੈਥ ਹੋ ਗਈ ਸੀ ਜੀ ਤੇ ਦੋ ਹੋਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਜੀ, ਇੰਜਰਡ ਹੋਏ।
ਤੇ ਕਾਰ 'ਚ ਕਿੰਨੇ ਬੰਦੇ ਸਵਾਰ ਸੀ ਜੀ?
ਇਹ ਤਾਂ ਫਿਰ ਹੁਣ ਬਾਅਦ ਚ ਪਤਾ ਲੱਗੂਗਾ ਸਾਨੂੰ, ਅਜੇ ਇੰਟੀਮੇਸ਼ਨ ਇਹੀ ਹੈ ਜੀ ਤੇ ਜਦੋਂ ਇਹਨਾਂ ਦੇ ਵਾਰਸ ਕੋਈ ਸਾਡੇ ਕੋਲ ਪਹੁੰਚ ਹੋਈ, ਅਸੀਂ ਮੁਤਾਬਕ।
ਜਿਹੜੇ ਕਿਸੇ ਨੂੰ ਅਰੈਸਟ ਕਰਿਆ ਸਰ, ਹੁਣ ਤੱਕ ਕਿਸੇ ਨੂੰ ਅਰੈਸਟ ਹੋਈ ਕਿਸੇ
ਨਹੀਂ, ਬੰਦਾ ਸੀ ਉਹ ਗੱਡੀ ਵਾਲਾ ਸੀ ਜਿਹੜਾ, ਉਹ ਅਜੇ ਅਸੀਂ ਆਇਡੈਂਟੀਫਾਈ ਹੋ ਗਿਆ।
ਮੈਡੀਕਲ ਜਾਂਚ ਵਾਸਤੇ ਭੇਜਿਆ ਗਿਆ ਕੋਈ?
ਹਾਂਜੀ, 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 ਅਸੀਂ ਕਰ ਰਹੇ ਹਾਂ ਜੋ ਕੁਛ ਲੀਗਲ ਪ੍ਰੋਸੀਜਰ ਹੈ ਜਿਹੜਾ ਸਾਰਾ ਅਡਾਪਟ ਕਰ ਰਹੇ
ਸਰ, ਪਰਿਵਾਰ ਮੈਂਬਰ ਕਹਿ ਰਹੇ ਨੇ ਕਿ ਬੰਦੇ ਤਿੰਨ ਸੀ ਪਰ ਬੰਦਾ ਹੁਣ ਤੱਕ ਇੱਕ ਕਾਬੂ ਹੋਇਆ।
ਹਾਂ। ਐਕਸੀਡੈਂਟ ਦੇ ਵਿੱਚ ਤਾਂ ਚਾਹੇ ਜੋ ਮਰਜ਼ੀ ਹੋਣਾ, ਜਿਹੜਾ ਡਰਾਈਵਰ ਹੁੰਦਾ ਜੀ, ਐਜ਼ ਪਰ ਲਾ ਅਸੀਂ ਚੱਲਾਂਗੇ ਜੀ, ਲਾ ਤੋਂ ਬਾਅਦ ਨਹੀਂ ਨਾ ਅਸੀਂ ਜਾ ਸਕਦੇ, ਜੋ ਕਾਨੂੰਨ ਹੋਊਗਾ ਉਹਦੇ ਮੁਤਾਬਕ ਅਸੀਂ ਪ੍ਰੋਸੀਡ ਕਰਾਂਗੇ।
ਸਰ, ਡੈੱਡ ਬੋਡੀ ਇਸ ਵੇਲੇ ਕਿੱਥੇ?
ਹਸਪੀਟਲ ਚ ਰਖਾਈ ਜੀ, ਮੋਰਚਰੀ ਚ।
ਲੇਡੀ ਦਾ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਦੀ ਸੀ?
ਲੇਡੀਜ਼ ਦੀ ਏਜ ਅਬਾਊਟ 42 ਇਅਰਸ ਹੈ ਜੀ ਤੇ ਉਹਦਾ ਨਾਮ ਸੁਖਵਿੰਦਰ ਕੌਰ ਪਤਾ ਲੱਗਿਆ।
ਕਿੱਥੋਂ ਦੇ ਰਹਿਣ ਵਾਲੇ?
ਇਹ ਹਿਰਦਾਪੁਰ ਪਿੰਡ ਹੈ ਜੀ ਸਾਡੇ ਏਰੀਆ 'ਚ।
ਤੇ ਜਿਹੜਾ ਇਹ ਕਾਰ ਸਵਾਰ ਸੀ, ਇਹ ਕਿੱਥੋਂ ਦਾ ਰਹਿਣ ਵਾਲਾ?
ਸੌਰੀ।
ਮੁੰਡੇ ਕਿੱਥੋਂ ਦੇ, ਕਿਹੜੇ ਪਿੰਡ ਦੇ ਰਹਿਣ ਵਾਲੇ ਨੇ, ਕੋਈ ਪਤਾ ਲੱਗਿਆ? ਤੇ ਇਹਨਾਂ ਦੀ ਉਮਰ?
ਜਿਹੜੇ ਇੰਜਰਡ ਨੇ ਜੀ, ਉਹਨਾਂ ਦੀ ਅਜੇ ਪੂਰੀ ਡਿਟੇਲ ਚ ਨਹੀਂ ਜੀ, ਅਜੇ ਉਹ ਕਰ ਰਹੇ ਜੀ।
ਨਹੀਂ, ਇੰਜਰਡ ਜਿਹੜਾ ਕਾਰ ਸਵਾਰ ਸੀ?
ਉਹ ਇਹ ਸਿੰਬੜੋ ਪਿੰਡ ਪੈਂਦਾ ਜੀ, ਉੱਥੋਂ ਦਾ ਜੀ ਰਣਜੀਤ ਸਿੰਘ।
ਕਿੰਨੀ ਏਜ ਆ ਮੁੰਡੇ ਦੀ?
ਜੰਗ ਹੀ ਹੈ ਜੀ ਦਾ।
ਤੇ ਜਿਹੜਾ ਫੜਿਆ ਹੈ ਕਿ ਜਿਹੜਾ ਫੜਿਆ ਹੈ, ਉਹ ਡਰੱਗ ਕੀਤੀ ਹੋਈ ਹੈ ਜਾਂ ਕਿਸ ਤਰ੍ਹਾਂ?
NRI ਦੀ ਗੱਲ ਆ ਰਹੀ ਹੈ ਸਰ ਸਾਹਮਣੇ।
ਉਹ ਸਰ ਮੈਡੀਕਲ ਕਰਾਉਣ ਗਏ ਜੀ, ਉਸ ਤੋਂ ਬਾਅਦ ਪੁਸ਼ਟੀ ਹੋਊਗੀ ਜੀ ਮੈਡੀਕਲ ਤੋਂ ਬਾਅਦ।
NRI ਦਾ ਜ਼ਿਕਰ ਆ ਰਿਹਾ, ਮੁੰਡਾ NRI, ਕੁਛ ਕੋਈ ਗੱਲ ਸਾਹਮਣੇ ਆਈ ਹੈ ਸਰ ਕੋਈ?
ਇਹ ਤਾਂ ਸਰ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਊਗੀ ਜੀ, ਅਸੀਂ ਕਲੀਅਰ ਕਰ ਲਵਾਂਗੇ।
ਠੀਕ ਹੈ।